ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡੇ ਆਪਣੇ YouTube channel Naturalfarming ਕੁਦਰਤੀ ਖੇਤੀ ਤੋਂ ਮੈਂ ਗੁਰਪ੍ਰੀਤ ਤਬੜੀਖਾਨਾ। ਅੱਜ ਗੱਲ ਕਰਾਂਗੇ ਇਹਨਾਂ ਦਿਨਾਂ ਵਿੱਚ ਕੀਤੇ ਜਾ ਸਕਣ ਵਾਲੇ ਕੁਝ ਅਜਿਹੇ ਕੰਮਾਂ ਦੀ, ਜਿਨ੍ਹਾਂ ਨੂੰ ਜੇਕਰ ਆਪਾਂ ਇਹਨਾਂ ਦਿਨਾਂ ਵਿੱਚ ਕਰ ਲੈਂਦੇ ਆ ਤਾਂ ਆਉਣ ਵਾਲੇ ਦਿਨਾਂ 'ਚ ਸਾਡੇ ਕੀਤੇ ਹੋਏ ਉਹ ਕੰਮ ਝੋਨੇ ਸਮੇਤ ਸਾਡੀਆਂ ਵੱਖ-ਵੱਖ ਫਸਲਾਂ ਦੇ ਵਿੱਚ ਸਾਡੇ ਲਈ ਬੇਹੱਦ ਕਾਰਗਰ, ਉਪਯੋਗੀ ਅਤੇ ਸਹਾਈ ਸਿੱਧ ਹੋਣਗੇ। ਇਸ ਤੋਂ ਪਹਿਲਾਂ ਕਿ ਆਪਾਂ ਗੱਲਬਾਤ ਸ਼ੁਰੂ ਕਰੀਏ, ਜਿਹੜੇ ਵੀ ਕਿਸਾਨ ਭਰਾ ਚੈਨਲ ਨਾਲ ਨਵੇਂ ਜੁੜੇ ਆ ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਬੈਲ ਆਈਕਨ ਤੇ ਕਲਿੱਕ ਵੀ ਕਰ ਦੇਣਾ, ਤਾਂ ਕਿ ਇਸ ਚੈਨਲ ਤੇ ਅਪਲੋਡ ਹੋਣ ਵਾਲੀਆਂ ਅਗਲੀਆਂ ਵੀਡੀਓਜ਼ ਦੀ ਅਪਡੇਟ ਤੁਹਾਨੂੰ ਲਗਾਤਾਰ ਮਿਲਦੀ ਰਹੇ। ਤੋਂ ਇਹਨਾਂ ਦਿਨਾਂ ਵਿੱਚ ਵਾਢੀਆਂ ਤੋਂ ਪਹਿਲਾਂ ਪਹਿਲਾਂ ਜਿਹੜਾ ਕੰਮ ਸਾਨੂੰ ਮੁਕੰਮਲ ਕਰ ਲੈਣਾ ਚਾਹੀਦਾ, ਉਹ ਹੈ ਕੱਚੀ ਰੂੜੀ ਨੂੰ ਤਿਆਰ ਖਾਦ ਦੇ ਵਿੱਚ ਬਦਲਣ ਦਾ ਉਪਰਾਲਾ ਕਰਨਾ। ਇਹ ਕੰਮ ਅਸੀਂ Waste Decomposer ਦੀ ਸਹਾਇਤਾ ਨਾਲ ਬਹੁਤ ਹੀ ਆਸਾਨੀ ਨਾਲ ਕਰ ਸਕਦੇ ਹਾਂ। ਝੋਨੇ ਦੀ ਪੌਦ ਬੀਜਣ ਤੋਂ ਪਹਿਲਾਂ ਜੇਕਰ ਸਾਡੇ ਕੋਲੇ Waste Decomposer ਨਾਲ ਤਿਆਰ ਕੀਤੀ ਗਈ ਰੂੜੀ ਦੀ ਸੁਗੰਧਿਤ, ਭੁਰਭੁਰੀ, ਨਮੀ ਵਾਲੀ, ਕਾਲੀ ਜਾਂ ਭੂਰੀ ਖਾਦ ਜੇਕਰ ਉਪਲਬਧ ਹੋ ਜਾਂਦੀ ਹੈ, ਤਾਂ ਉਹਦੇ ਨਾਲ ਸਾਨੂੰ ਜਿਹੜੀ ਝੋਨੇ ਦੀ ਪੌਦ ਬੀਜਣ ਮੌਕੇ ਕੱਚੀ ਰੂੜੀ ਪਾਉਣ ਦੀ ਲੋੜ ਨਹੀਂ ਪਏਗੀ। ਤਿਆਰ ਖਾਦ ਪਾਉਣ ਨਾਲ ਜਿਹੜੀ ਜਿਹੜੀ ਪੌਦ ਹੈਗੀ ਆ, ਉਹਦਾ ਜਿਹੜਾ ਵਿਕਾਸ ਬਹੁਤ ਸੋਹਣਾ ਹੋਏਗਾ, ਜਦੋਂ ਕਿ ਕੱਚੀ ਰੂੜੀ ਪਾਉਣ ਕਰਕੇ ਝੋਨੇ ਦੀ ਪੌਦ ਜਿਹੜੀ ਹੈਗੀ ਆ ਪੀਲੀ ਪੈ ਜਾਂਦੀ ਹੈ ਤੇ ਉਹਦਾ ਕਾਰਨ ਹੁੰਦਾ ਕਿ ਜਿਹੜੀ ਕੱਚੀ ਰੂੜੀ ਹੈ ਉਹ ਖੁਦ ਨੂੰ ਗਾਲਣ ਵਾਸਤੇ ਜ਼ਮੀਨ ਵਿਚਲੀ ਨਾਈਟ੍ਰੋਜਨ ਨੂੰ ਖਾ ਜਾਂਦੀ ਹੈ। ਜਿਸ ਵੇਲੇ ਜ਼ਮੀਨ ਵਿਚਲੀ ਨਾਈਟ੍ਰੋਜਨ ਤੁਹਾਡੀ ਝੋਨੇ ਦੀ ਪੌਦ ਨੂੰ ਚਾਹੀਦੀ ਹੁੰਦੀ ਆ, ਉਸ ਵੇਲੇ ਉਹ ਨਾਈਟ੍ਰੋਜਨ ਤੁਹਾਡੇ ਵੱਲੋਂ ਪਾਈ ਹੋਈ ਕੱਚੀ ਰੂੜੀ ਖਾ ਰਹੀ ਹੁੰਦੀ ਹੈ ਤੇ ਉਹਦੇ ਕਰਕੇ ਝੋਨੇ ਦੀ ਪੌਦ ਜਿਹੜੀ ਆ ਪੀਲੀ ਪੈ ਜਾਂਦੀ ਹੈ, ਉਹਦਾ ਰੰਗ ਖੱਟਾ ਹੋ ਜਾਂਦਾ ਤੇ ਉਹਦੇ ਕਰਕੇ ਕਿਸਾਨ ਕਾਫੀ ਪਰੇਸ਼ਾਨੀ ਮਹਿਸੂਸ ਕਰਦੇ ਆ ਤੇ ਕਈ ਤਰ੍ਹਾਂ ਦੇ ਬਾਜ਼ਾਰੀ ਜਿਹੜੇ ਕੰਮ ਹੈਗੇ ਆ ਉਹਨਾਂ ਵਿੱਚ ਉਲਝ ਜਾਂਦੇ ਆ। ਤਾਂ ਇਸ ਲਈ ਜ਼ਰੂਰੀ ਹੈ ਕਿ ਆਪਾਂ ਸਾਡੇ ਕੋਲੇ ਹਜੇ ਝੋਨੇ ਦੀ ਪੌਦ ਬੀਜਣ ਤੋਂ ਪਹਿਲਾਂ ਲਗਭਗ ਡੇਢ ਮਹੀਨੇ ਦਾ ਸਮਾਂ ਬਾਕੀ ਹੈ ਤੇ ਜੇ Waste Decomposer ਨਾਲ ਆਪਾਂ ਕੱਚੀ ਰੂੜੀ ਤੋਂ ਤਿਆਰ ਕੱਚੀ ਰੂੜੀ ਤੋਂ ਖਾਦ ਤਿਆਰ ਕਰਨੀ ਹੈ ਤਾਂ ਉਹਦੇ ਲਈ ਵੀ ਲਗਭਗ ਚਾਲੀ ਪੰਤਾਲੀ ਦਿਨ ਹੀ ਚਾਹੀਦੇ ਹੁੰਦੇ ਆ। ਸੋ ਜੇਕਰ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਕੱਚੀ ਰੂੜੀ ਦੇ ਵਿੱਚ ਦਸ ਕੁਆਂਟਲ ਰੂੜੀ ਪਿੱਛੇ ਵੀਹ ਲੀਟਰ Waste Decomposer ਵਾਢਾਂ ਦੇ ਦੇ ਕੇ ਮਿਕਸ ਕਰ ਦਈਏ ਤੇ ਉਸ ਰੂੜੀ ਦੀ ਜਿਹੜੀ ਸਿੱਲ ਹੈ, ਨਮੀ ਹੈ, ਉਹ ਸੱਠ ਪਰਸੈਂਟ ਤੱਕ ਬਣਾਈ ਰੱਖੀਏ, ਤਾਂ ਉਹ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਸੁਗੰਧਿਤ ਭੁਰਭੁਰੀ, ਨਮੀ ਵਾਲੀ ਤੇ ਕਾਲੀ ਜਾਂ ਭੂਰੀ ਖਾਦ ਦੇ ਵਿੱਚ ਸਾਡੇ ਹੱਥ ਆ ਜਾਏਗੀ ਤੇ ਉਹ ਜਿਹੜੀ ਖਾਦ ਆ ਅੱਗੇ ਅਸੀਂ ਝੋਨੇ ਦੀ ਪੌਦ ਬੀਜਣ ਵੇਲੇ ਜ਼ਮੀਨ ਤਿਆਰ ਕਰਨ ਮੌਕੇ ਵਰਤਾਂਗੇ। ਸੋ ਪਹਿਲਾ ਕੰਮ ਹੈਗਾ ਕੱਚੀ ਰੂੜੀ ਨੂੰ Waste Decomposer ਦੀ ਸਹਾਇਤਾ ਨਾਲ ਤਿਆਰ ਖਾਦ ਦੇ ਵਿੱਚ ਬਦਲਣ ਦਾ ਕੰਮ, ਜਿਹੜਾ ਕਿ ਤੁਸੀਂ ਇਹਨਾਂ ਦੋ ਚੌਂ ਦਿਨਾਂ ਦੇ ਵਿੱਚ ਕਰ ਲੈਣਾ। ਦੋਸਤੋ, ਕਣਕ ਦੀਆਂ ਵਾਢੀਆਂ ਤੋਂ ਪਹਿਲਾਂ ਮਿਲੇ ਕੁਝ ਇਹਨਾਂ ਵਿਹਲੇ ਦਿਨਾਂ ਦਾ ਫਾਇਦਾ ਉਠਾਉਂਦੇ ਹੋਏ ਸਾਨੂੰ ਦੂਜਾ ਅਹਿਮ ਕੰਮ ਇਹ ਕਰਨਾ ਚਾਹੀਦਾ ਕਿ ਅਸੀਂ Garbage enzyme ਬਣਾਉਣਾ ਰੱਖ ਦਈਏ। Garbage enzyme ਇੱਕ ਬਹੁਤ ਹੀ ਵਧੀਆ ਗਰੋਥ ਪ੍ਰਮੋਟਰ ਹੈ। ਪ੍ਰਤੀ ਏਕੜ ਤਿੰਨ ਲੀਟਰ Garbage enzyme ਕਿਸੇ ਵੀ ਫਸਲ ਦੇ ਉੱਤੇ ਆਪਾਂ ਸਪਰੇਅ ਕਰਦੇ ਹਾਂ ਤਾਂ ਉਹਦੇ ਬਹੁਤ ਸੋਹਣੇ ਰਿਜ਼ਲਟ ਮਿਲਦੇ ਆ ਤੇ ਇਹਨੂੰ ਬਣਾਉਣਾ ਬਹੁਤ ਆਸਾਨ ਹੈ ਤੇ ਇਹਨੂੰ ਬਣਾਉਣ ਲਈ ਜੋ ਸਮਾਨ ਚਾਹੀਦਾ ਉਹ ਵੀ ਤੁਹਾਡੇ ਘਰਾਂ 'ਚ ਉਪਲਬਧ ਹੈਗਾ। ਤਾਂ ਚਾਹੀਦਾ ਕੀ ਹੈ? ਪਾਣੀ, ਫਲਾਂ ਸਬਜ਼ੀਆਂ ਦੇ ਛਿਲਕੇ ਅਤੇ ਗੁੜ। ਤਾਂ ਇਹਦੀ ਰੇਸ਼ੋ ਨੋਟ ਕਰ ਲਓ, ਪਾਣੀ ਦਸ ਹਿੱਸੇ, ਫਲ ਸਬਜ਼ੀਆਂ ਦੇ ਛਿਲਕੇ ਤਿੰਨ ਹਿੱਸੇ ਤੇ ਗੁੜ ਇੱਕ ਹਿੱਸਾ। ਇਸ ਰੇਸ਼ੋ ਦੇ ਵਿੱਚ ਇਹ ਸਮਾਨ ਜਿੰਨੀ ਵੀ ਮਾਤਰਾ ਵਿੱਚ ਲੈ ਲਓ ਓਨਾ ਹੀ ਥੋੜਾ। ਇਹਨੂੰ ਚੰਗੀ ਚੋਖੀ ਮਾਤਰਾ ਦੇ ਵਿੱਚ ਲੈ ਕੇ ਇੱਕ ਪਲਾਸਟਿਕ ਦੇ ਡਰਮ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਪਾ ਦਿਓ। ਉੱਪਰੋਂ ਏਅਰ ਟਾਈਟ ਢੱਕਣ ਲੱਗਦਾ ਹੋਵੇ, ਡਰਮ ਇਸ ਤਰ੍ਹਾਂ ਦਾ ਲੈਣਾ, ਤਾਂ ਢੱਕਣ ਬੰਦ ਕਰਕੇ ਢੱਕਣ ਦੇ ਉੱਪਰ ਜਾਂ ਡਰਮ ਦੇ ਉੱਪਰ ਉਸ ਦਿਨ ਦੀ ਮਿਤੀ ਅੰਕਿਤ ਕਰ ਦਿਓ। ਉਸ ਦਿਨ ਤੋਂ ਲੈ ਕੇ ਲਗਾਤਾਰ ਇੱਕ ਮਹੀਨੇ ਤੱਕ ਰੋਜ਼ਾਨਾ ਡਰਮ ਦਾ ਢੱਕਣ ਢਿੱਲਾ ਕਰਨਾ ਤੇ ਫਿਰ ਕੱਸ ਦੇਣਾ। ਅਜਿਹਾ ਕਰਦੇ ਹੋਏ ਇੱਕ ਮਹੀਨੇ ਬਾਅਦ ਡਰਮ ਦੇ ਵਿੱਚੋਂ ਗੈਸ ਨਿਕਲਣੀ ਬੰਦ ਹੋ ਜਾਏਗੀ। ਜਦੋਂ ਤੁਸੀਂ ਢੱਕਣ ਢਿੱਲਾ ਕਰੋਗੇ ਤਾਂ ਡਰਮ ਦੇ ਵਿੱਚੋਂ ਗੈਸ ਨਿਕਲੇਗੀ ਇਸ ਤਰ੍ਹਾਂ ਦੀ ਆਵਾਜ਼ ਕਰਦੀ ਹੋਈ। ਜਦੋਂ ਇਸ ਤਰ੍ਹਾਂ ਦੀ ਆਵਾਜ਼ ਬੰਦ ਹੋ ਜਾਏ ਤਾਂ ਤੁਸੀਂ ਢੱਕਣ ਦੁਬਾਰਾ ਕੱਸ ਕੇ ਉਸੇ ਅਵਸਥਾ 'ਚ ਲਿਆ ਦੇਣਾ ਤੇ ਇਹ ਕੰਮ ਰੋਜ਼ਾਨਾ ਪਹਿਲਾ ਮਹੀਨਾ ਲਗਾਤਾਰ ਕਰਦੇ ਰਹਿਣਾ। ਇਸ ਤੋਂ ਬਾਅਦ ਅਗਲੇ ਦੋ ਮਹੀਨੇ ਇਹ ਜਿਹੜਾ ਹੈਗਾ ਢੱਕਣ ਇਸੇ ਤਰ੍ਹਾਂ ਏਅਰ ਟਾਈਟ ਪੋਜੀਸ਼ਨ ਦੇ ਵਿੱਚ ਕੱਸ ਕੇ ਡਰਮ ਨੂੰ ਛੱਡ ਦੇਣਾ। ਤਿੰਨ ਮਹੀਨਿਆਂ ਬਾਅਦ ਤੁਹਾਡਾ Garbage enzyme ਤਿਆਰ ਆ, ਈਕੋ ਐਂਜ਼ਾਈਮ ਤਿਆਰ ਆ। ਇਹਨੂੰ ਤੁਸੀਂ ਕੱਪੜ ਛਾਣ ਕਰ ਲੈਣਾ ਤੇ ਜਿਹੜਾ ਨਿਚੋੜ ਤੁਹਾਡੇ ਹੱਥ 'ਚ ਆਇਆ ਛਾਨਣ ਤੋਂ ਬਾਅਦ ਉਹ ਈਕੋ ਐਂਜ਼ਾਈਮ ਹੈ, ਵਰਤੋਂ ਵਾਸਤੇ ਤਿਆਰ। ਇਹਦੀ ਉਮਰ ਜਿਹੜੀ ਹੈਗੀ ਹੈ, ਇਹਦੀ ਮਿਆਦ ਜਿਹੜੀ ਹੈਗੀ ਹੈ ਤੀਹ ਸਾਲ ਹੈ ਤੇ ਇਹਨੂੰ ਤੁਸੀਂ ਪ੍ਰਤੀ ਏਕੜ ਤਿੰਨ ਲੀਟਰ ਦੇ ਹਿਸਾਬ ਨਾਲ ਕਿਸੇ ਵੀ ਫਸਲ ਦੇ ਉੱਤੇ ਸਪਰੇਅ ਕਰਨਾ ਹੈ ਸ਼ਾਮ ਦੇ ਸਮੇਂ ਤੇ ਇਹਦੇ ਜਿਹੜੇ ਰਿਜ਼ਲਟ ਹੈਗੇ ਆ ਚਮਤਕਾਰੀ ਰਿਜ਼ਲਟ ਤੁਸੀਂ ਦੇਖੋਗੇ। ਗਰੋਥ ਪੱਖੋਂ ਫਸਲ ਦੇ ਉੱਪਰ, ਫਸਲ ਦਾ ਕੱਦ, ਰੰਗ, ਵੰਨ, ਉਹਦੇ ਪੱਤਿਆਂ ਦੀ ਤੰਦਰੁਸਤੀ, ਸਭ ਕੁਝ ਤੁਹਾਨੂੰ ਜ਼ਬਰਦਸਤ ਮਿਲੇਗਾ ਜੇ ਤੁਸੀਂ ਇਹ ਬਣਾ ਕੇ ਰੱਖ ਲਓਗੇ ਤੇ ਇਹਦੀ ਸਪਰੇਅ ਆਪਣੀ ਫਸਲ ਦੇ ਉੱਤੇ ਕਰੋਗੇ। ਸੋ ਇਹ ਦੋ ਕੰਮ ਹੈਗੇ ਆ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਕਰਨੇ ਜ਼ਰੂਰੀ ਹੈ, ਜਿਨ੍ਹਾਂ ਦਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਸਾਡੀ ਖੇਤੀ ਨੂੰ ਲਾਭ ਹੋਏਗਾ, ਸਾਡੀ ਖੇਤੀ ਨੂੰ ਇਹਨਾਂ ਦੀ ਲੋੜ ਪਏਗੀ। ਜਿਹੜਾ ਈਕੋ ਐਂਜ਼ਾਈਮ ਹੈ, ਇਹ ਗਰਮੀਆਂ ਦੇ ਵਿੱਚ ਬਹੁਤ ਵਧੀਆ ਤਿਆਰ ਹੁੰਦਾ ਤੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਨੂੰ ਇਹ ਕੰਮ ਕਰ ਲੈਣਾ ਚਾਹੀਦਾ। ਗਰਮੀਆਂ ਦੇ ਵਿੱਚ ਈਕੋ ਐਂਜ਼ਾਈਮ ਬਣਾਉਂਦੇ ਸਮੇਂ ਖਿਆਲ ਰੱਖਣਾ ਕਿ ਆਪਾਂ ਇਹਨੂੰ ਛਾਂ ਦੇ ਵਿੱਚ ਰੱਖਣਾ ਹੈਗਾ ਤੇ ਦਿਨ ਦੇ ਵਿੱਚ ਇੱਕ ਵਾਰੀ ਇਹਨੂੰ ਢੱਕਣ ਨੂੰ ਢਿੱਲਾ ਕਰਦੇ ਰਹਿਣਾ ਇੱਕ ਮਹੀਨੇ ਤੱਕ। ਇੱਕ ਮਹੀਨੇ ਬਾਅਦ ਜਿਹੜਾ ਹੈਗਾ ਢੱਕਣ ਏਅਰ ਟਾਈਟ ਅਵਸਥਾ ਦੇ ਵਿੱਚ ਕੱਸ ਕੇ ਡਰਮ ਨੂੰ ਦੋ ਮਹੀਨਿਆਂ ਲਈ ਏਦਾਂ ਹੀ ਛੱਡ ਦੇਣਾ। ਦੋ ਮਹੀਨਿਆਂ ਬਾਅਦ ਡਰਮ ਨੂੰ ਖੋਲੋ ਤੇ ਉਹਦੇ ਵਿਚਲੇ ਮਟੀਰੀਅਲ ਨੂੰ ਕੱਪੜੇ ਨਾਲ ਛਾਣ ਲਓ ਤੇ ਛਾਣਿਆ ਹੋਇਆ ਮਟੀਰੀਅਲ ਜਿਹੜਾ ਹੈਗਾ ਉਹਨੂੰ ਸਟੋਰ ਕਰ ਲਓ ਪਲਾਸਟਿਕ ਦੇ ਕਿਸੇ ਭਾਂਡੇ ਵਿੱਚ। ਤੇ ਇਹ ਮਟੀਰੀਅਲ ਦੀ ਮਿਆਦ ਤੀਹ ਵਰ੍ਹੇ ਹੈਗੀ ਹੈ। ਇਸ ਲਈ ਜਿੰਨਾ ਜ਼ਿਆਦਾ Garbage enzyme ਬਣਾ ਲਓਗੇ, ਓਨਾ ਹੀ ਤੁਹਾਡੇ ਲਈ ਲਾਭਕਾਰੀ ਤੇ ਲਾਹੇਵੰਦ ਸਿੱਧ ਹੋਵੇਗਾ। ਆਸ ਕਰਦਾ ਇਸ ਵੀਡੀਓ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੇ ਦਿੱਤੇ ਗਏ ਸੁਝਾਅ ਤੁਹਾਡੇ ਮਨ ਲੱਗੇ ਹੋਣਗੇ। ਜੇ ਮਨ ਲੱਗੇ ਹੋਏ ਹੋਣ ਤਾਂ ਇਹਨਾਂ ਸੁਝਾਵਾਂ ਤੇ ਅਮਲ ਕਰਿਓ ਤੇ ਆਖਰ ਦੇ ਵਿੱਚ ਉਹੀ ਬੇਨਤੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹੋਰਾਂ ਨੂੰ ਵੀ ਕਰਵਾਓ ਤਾਂ ਕਿ ਜ਼ਿਆਦਾ ਕਿਸਾਨ ਭਰਾਵਾਂ ਦਾ ਭਲਾ ਹੋਵੇ ਤੇ ਨਾਲ ਮੇਰਾ ਵੀ ਭਲਾ ਜੁੜਿਆ ਹੋਇਆ ਉਹਦੇ ਵਿੱਚ। ਤੇ ਆਖਰੀ ਗੱਲ, ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ ਤਾਂ ਕਿ ਇਸ ਚੈਨਲ ਤੇ ਅਪਲੋਡ ਹੋਣ ਵਾਲੀਆਂ ਅਗਲੀਆਂ ਵੀਡੀਓਜ਼ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ੍ਰੀ ਅਕਾਲ।